ਪੰਜਾਬ ਪੁਲਿਸ ਵੱਲੋਂ ਇੱਕ ਨਸ਼ੇ ਨੂੰ ਜੜੋਂ ਖਤਮ ਕਰਨ ਲਈ ਇੱਕ ਜਿਹਾਦ ਸ਼ੁਰੂ ਕੀਤਾ ਗਿਆ ਹੈ, ਇੱਕ ਵਾਰ ਅਗੇਂਸਟ ਡਰੱਗ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਅਸੀਂ ਪੰਜਾਬ ਦੇ ਸਾਰੇ ਤਿੰਨ ਕਮਿਸ਼ਨਰੇਟਸ ਔਰ ਜਿਹੜੇ ਪੱਚੀ ਸਾਡੇ ਪੁਲਿਸ ਜ਼ਿਲ੍ਹੇ ਹੈ, ਉਹਨਾਂ ਸਾਰਿਆਂ ਦੇ ਵਿੱਚ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਔਰ ਇਹ ਲਗਾਤਾਰ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਨਸ਼ੇ ਨੂੰ ਅਸੀਂ ਖਤਮ ਨਹੀਂ ਕਰ ਸਕਾਂਗੇ।
ਸੰਦੀਪ ਭਾਜੀ, ਸੰਦੀਪ ਭਾਜੀ, ਫੋਨ ਆ ਰਿਹਾ ਵਿੱਚ।
ਸਾਡਾ ਇਰਾਦਾ ਹੈ ਕਿ ਜਿਹੜੇ ਸਾਡੇ ਯੰਗ ਬੱਚੇ ਗਲਤ ਪਾਸੇ ਨੂੰ ਚਲੇ ਗਏ ਆ, ਉਹਨਾਂ ਨੂੰ ਰੀਹੈਬਿਲਿਟੇਟ ਕਰੀਏ, ਉਹਨਾਂ ਦਾ ਡੀ ਐਡਿਕਸ਼ਨ ਕਰਾਈਏ ਔਰ ਨਾਲ ਦੀ ਨਾਲ ਜਿਹੜੇ ਡਰੱਗ ਸਮਗਲਰਸ ਹੈ, ਜਿਹੜੇ ਡਰੱਗ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਸਖਤ ਪੁਲਿਸ ਕਾਰਵਾਈ ਕੀਤੀ ਜਾਵੇ। ਇਸ ਦੇ ਤਹਿਤ ਅਸੀਂ ਇੱਕ ਪ੍ਰੋਗਰਾਮ ਉਲੀਕਿਆ ਹੈ ਜਿਹੜਾ ਕਿ ਅੱਗੇ ਚੱਲਦਾ ਰਹੇਗਾ। ਸੀਨੀਅਰ ਅਧਿਕਾਰੀਆਂ ਨੂੰ, ਏਡੀਜੀ, ਸਪੈਸ਼ਲ ਡੀਜੀ ਰੈਂਕ ਦੇ ਅਧਿਕਾਰੀਆਂ ਨੂੰ, ਆਈਜੀਜ਼ ਨੂੰ ਚੰਡੀਗੜ੍ਹ ਤੋਂ ਫੀਲਡ ਦੇ ਵਿੱਚ ਉਤਾਰਿਆ ਗਿਆ ਹੈ ਤਾਂ ਕਿ ਉਹ ਇਹ ਜਿਹੜੇ ਆਪਰੇਸ਼ਨ ਸਾਡੇ ਅੱਜ ਤੋਂ ਸ਼ੁਰੂ ਹੋ ਰਹੇ ਆ, ਉਹਨਾਂ ਦੀ ਉਹਨਾਂ ਦੀ ਨਾਲ ਰਲ ਕੇ ਕਰਾਉਣ ਔਰ ਨਾਲ ਸੁਪਰਵਾਈਜ਼ ਕਰਨ ਉਹਨਾਂ ਨੂੰ। ਅੱਜ ਜਿਹੜਾ ਇਹ CASO operation ਸ਼ੁਰੂ ਹੋਇਆ ਪੰਜਾਬ ਦੇ ਵਿੱਚ, ਤਕਰੀਬਨ ਦੋ ਸੌ ਅਠਾਈ ਜਗ੍ਹਾ ਤੇ ਇਹ ਇਕੱਠੇ ਹੀ ਕਾਰਡਨ ਐਂਡ ਸਰਚ ਆਪਰੇਸ਼ਨਸ ਜਿਹੜੇ ਸਾਡੇ ਹੌਟ ਸਪੌਟਸ ਹੈ ਉੱਥੇ ਕੀਤੇ ਜਾ ਰਹੇ ਨੇ ਔਰ ਜਿਹੜਾ ਵੀ ਇਹਦਾ ਨਤੀਜਾ ਆਵੇਗਾ ਉਹ ਤੁਹਾਡੇ ਨਾਲ ਅਸੀਂ ਚਾਰ ਵਜੇ ਤੱਕ ਸਾਂਝੀ ਕਰਾਂਗੇ। ਜਿੱਥੇ ਤੱਕ Mohali ਦੀ ਗੱਲ ਹੈ, ਇਹ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਜਿੱਥੇ ਅਸੀਂ ਖੜੇ ਹਾਂ, ਇਹਦੇ ਵਿੱਚ ਵੀ ਬਾਰਾਂ ਸ਼ੱਕੀ ਲੋਕ ਰਾਉਂਡ ਅਪ ਕੀਤੇ ਗਏ ਹਨ ਔਰ ਇੱਕ ਵਿਅਕਤੀ ਨਸ਼ੇ ਦੇ ਨਾਲ ਫੜਿਆ ਗਿਆ। ਪੰਜਾਬ ਪੁਲਿਸ ਦੀ ਇਹ ਜਿਹੜੀ ਲਗਾਤਾਰ ਮੁਹਿੰਮ ਡਰੱਗਸ ਦੇ ਖਿਲਾਫ ਚੱਲ ਰਹੀ ਹੈ, ਪਿਛਲੇ ਸਾਲ ਦੇ ਵਿੱਚ ਅਸੀਂ ਜਿਹੜਾ ਇੱਕ ਵੱਡਾ ਉਪਰਾਲਾ ਕੀਤਾ ਹੈ, ਜਿਹੜੇ ਡਰੱਗ ਸਮਗਲਰਸ ਨੇ, ਜਿਨ੍ਹਾਂ ਕੋਲੋਂ ਕਮਰਸ਼ੀਅਲ ਕੁਆਂਟੀਟੀ ਦੀ ਡਰੱਗ ਰਿਕਵਰ ਹੋਈ ਹੈ, ਉਹਨਾਂ ਦੇ ਤਕਰੀਬਨ ਛੇ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਪੰਜਾਬ ਦੇ ਵਿੱਚ ਫਰੀਜ਼ ਕੀਤੀ ਜਾ ਚੁੱਕੀ ਔਰ ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ ਜਦੋਂ ਤੱਕ ਇਹ ਜਿਹੜਾ ਕੋਹੜ ਹੈ ਨਸ਼ੇ ਦਾ, ਇਸ ਨੂੰ ਪੰਜਾਬ ਚੋਂ ਅਸੀਂ ਖਤਮ ਨਹੀਂ ਕਰਦੇ।